ਅੱਜ ਦਿਨ ਵਡਭਾਗਾ ਆਇਆ ਜੀ, ਮੈਂ ਆਉਣਾ ਸੁਣਿਆ ਪਿਆਰੇ ਦਾ। ਦਿਨ ਵਡਭਾਗਾ ਆਇਆ ਜੀ, ਮੈਂ ਆਉਣਾ ਸੁਣਿਆ ਪਿਆਰੇ ਦਾ।
ਦਿਨ ਵਡਭਾਗਾ ਆਇਆ ਜੀ, ਮੈਂ ਆਉਣਾ ਸੁਣਿਆ ਪਿਆਰੇ ਦਾ।
ਦਿਨ ਵਡਭਾਗਾ ਆਇਆ ਜੀ,
ਮੈਂ ਆਉਣਾ ਸੁਣਿਆ ਪਿਆਰੇ ਦਾ।
ਬੋਲੋ ਭੈਣੋ, ਦਿਨ ਵਡਭਾਗਾ ਆਇਆ ਜੀ ਮੈਂ, ਸਾਰੀ ਸੰਗਤ, ਦਿਨ ਵਡਭਾਗਾ, ਦਿਨ ਵਡਭਾਗਾ ਆਇਆ ਜੀ, ਮੈਂ ਆਉਣਾ ਸੁਣਿਆ ਪਿਆਰੇ ਦਾ। ਦਿਨ ਵਡਭਾਗਾ ਆਇਆ ਜੀ, ਮੈਂ ਆਉਣਾ ਸੁਣਿਆ ਪਿਆਰੇ ਦਾ।
ਅੱਜ ਦਿਨ ਵਡਭਾਗਾ ਆਇਆ ਜੀ, ਮੈਂ ਆਉਣਾ ਸੁਣਿਆ ਪਿਆਰੇ ਦਾ। ਦਿਨ ਵਡਭਾਗਾ ਆਇਆ ਜੀ, ਮੈਂ ਆਉਣਾ ਸੁਣਿਆ ਪਿਆਰੇ ਦਾ।
ਦਿਨ ਵਡਭਾਗਾ, ਬਾਬਾ ਜੀ, ਦਿਨ ਵਡਭਾਗਾ, ਮੈਂ ਆਉਣਾ ਸੁਣਿਆ ਪਿਆਰੇ ਦਾ, ਆਉਣਾ ਸੁਣਿਆ ਪਿਆਰੇ ਦਾ।
ਮੈਂ ਆਉਣਾ ਸੁਣਿਆ ਪਿਆਰੇ ਦਾ, ਮੈਂ ਆਉਣਾ ਸੁਣਿਆ ਪਿਆਰੇ ਦਾ, ਮੈਂ ਆਉਣਾ ਸੁਣਿਆ ਪਿਆਰੇ ਦਾ, ਮੈਂ ਆਉਣਾ ਸੁਣਿਆ ਪਿਆਰੇ ਦਾ।
ਮੈਂ ਆਉਣਾ ਸੁਣਿਆ ਪਿਆਰੇ ਦਾ, ਆਉਣਾ ਸੁਣਿਆ ਪਿਆਰੇ ਦਾ।
ਮੈਂ ਆਉਣਾ ਸੁਣਿਆ ਪਿਆਰੇ ਦਾ, ਮੈਂ ਆਉਣਾ ਸੁਣਿਆ ਪਿਆਰੇ ਦਾ, ਮੈਂ ਆਉਣਾ ਸੁਣਿਆ ਪਿਆਰੇ ਦਾ, ਮੈਂ ਆਉਣਾ ਸੁਣਿਆ ਪਿਆਰੇ ਦਾ।
ਦਿਨ ਵਡਭਾਗਾ ਆਇਆ ਜੀ, ਮੈਂ ਆਉਣਾ ਸੁਣਿਆ ਪਿਆਰੇ ਦਾ। ਦਿਨ ਵਡਭਾਗਾ ਆਇਆ ਜੀ, ਮੈਂ ਆਉਣਾ ਸੁਣਿਆ ਪਿਆਰੇ ਦਾ।
ਅੱਜ ਦਿਨ ਵਡਭਾਗਾ ਆਇਆ ਜੀ, ਮੈਂ ਆਉਣਾ ਸੁਣਿਆ ਪਿਆਰੇ ਦਾ। ਦਿਨ ਵਡਭਾਗਾ ਆਇਆ ਜੀ, ਮੈਂ ਆਉਣਾ ਸੁਣਿਆ ਪਿਆਰੇ ਦਾ। ਅੱਜ ਦਿਨ ਵਡਭਾਗਾ ਆਇਆ ਜੀ, ਮੈਂ ਆਉਣਾ ਸੁਣਿਆ ਪਿਆਰੇ ਦਾ। ਦਿਨ ਵਡਭਾਗਾ ਆਇਆ ਜੀ, ਮੈਂ ਆਉਣਾ ਸੁਣਿਆ ਪਿਆਰੇ ਦਾ।
ਗੁਰੂ ਰਾਮਦਾਸ ਜੀ ਤੇਰੀ ਜੈ ਹੋਵੇ, ਰਾਮਦਾਸ ਜੀ ਤੇਰੀ ਜੈ ਹੋਵੇ।
ਗੁਰੂ ਰਾਮਦਾਸ ਜੀ ਤੇਰੀ ਜੈ ਹੋਵੇ, ਰਾਮਦਾਸ ਜੀ ਤੇਰੀ ਜੈ ਹੋਵੇ। ਗੁਰੂ ਰਾਮਦਾਸ ਜੀ ਤੇਰੀ ਜੈ।
ਰੁਕ ਜਾਓ, ਰੁਕ ਜਾਓ, ਰੁਕ ਜਾਓ।
ਰਾਮਦਾਸ ਜੀ ਤੇਰੀ ਜੈ ਹੋਵੇ।
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ।
ਹਾਂਜੀ, ਹੋ ਰਹੀ ਹੈ, ਹੋ ਰਹੀ ਹੈ, ਹੋ ਰਹੀ ਹੈ ਜੀ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ।
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ।
ਸਾਰੇ ਬੋਲਿਓ। ਜਸ ਗਾਉਂਦੀਆਂ ਸੁਰਗ ਦੀਆਂ ਪਰੀਆਂ, ਧੰਨ ਗੁਰੂ ਰਾਮਦਾਸ ਦਾ। ਗਾਉਂਦੀਆਂ ਸੁਰਗ ਦੀਆਂ ਪਰੀਆਂ, ਜਸ ਗੁਰੂ ਰਾਮਦਾਸ ਦਾ।
ਜਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਧੰਨ ਗੁਰੂ ਰਾਮਦਾਸ ਦਾ। ਜਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਧੰਨ ਗੁਰੂ ਰਾਮਦਾਸ ਦਾ। ਜਸ ਗਾਉਂਦੀਆਂ ਇੰਦਰ ਦੀਆਂ ਪਰੀਆਂ,
ਜਸ ਗੁਰੂ ਰਾਮਦਾਸ ਦਾ।
ਜਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਧੰਨ ਗੁਰੂ ਰਾਮਦਾਸ ਦਾ।
ਬਾਬਾ ਬਾਬਾ ਜੀ ਫੁੱਲ ਵਰਸਾਉਣ ਦੇਵਤੇ, ਬਾਬਾ ਬਾਬਾ ਫੁੱਲ ਵਰਸਾਉਣ ਦੇਵਤੇ।
ਬਾਬਾ ਬਾਬਾ ਫੁੱਲ ਬਰਸਾਉਣ ਦੇਵਤੇ, ਬਾਬਾ ਬਾਬਾ ਫੁੱਲ ਬਰਸਾਉਣ ਦੇਵ, ਬਾਬਾ ਬਾਬਾ ਫੁੱਲ ਬਰਸਾਉਣ ਦੇਵਤੇ, ਬਾਬਾ ਬਾਬਾ ਫੁੱਲ ਬਰਸਾਉਣ ਦੇਵਤੇ।
ਬਾਬਾ ਬਾਬਾ ਜੀ ਫੁੱਲ ਵਰਸਾਉਣ ਦੇਵਤੇ, ਬਾਬਾ ਬਾਬਾ ਫੁੱਲ ਵਰਸਾਉਣ ਦੇਵਤੇ।
ਬਾਬਾ ਬਾਬਾ ਫੁੱਲ ਬਰਸਾਉਣ ਦੇਵਤੇ, ਬਾਬਾ ਬਾਬਾ ਫੁੱਲ ਬਰਸਾਉਣ ਬਾਬਾ ਬਾਬਾ ਫੁੱਲ ਬਰਸਾਉਣ ਦੇਵਤੇ, ਬਾਬਾ ਬਾਬਾ ਫੁੱਲ ਬਰਸਾਉਣ ਦੇਵਤੇ।
ਦੇਵਤੇ। ਬਾਬਾ ਬਾਬਾ ਜੀ ਫੁੱਲ ਵਰਸਾਉਣ ਦੇਵਤੇ। ਬਹਿ ਜਾਓ। ਫੁੱਲ ਵਰਸਾਉਣ ਦੇਵਤੇ।
ਬਾਬਾ ਬਾਬਾ ਫੁੱਲ ਬਰਸਾਉਣ ਦੇਵਤੇ, ਬਾਬਾ ਬਾਬਾ ਫੁੱਲ ਬਰਸਾਉਣ ਦੇਵਤੇ, ਬਾਬਾ ਬਾਬਾ ਫੁੱਲ ਬਰਸਾਉਣ ਦੇਵਤੇ, ਬਾਬਾ ਬਾਬਾ ਫੁੱਲ ਬਰਸਾਉਣ ਦੇਵਤੇ।
ਗਾਉਂਦੀਆਂ ਸੁਰਗ ਦੀਆਂ ਪਰੀਆਂ, ਸੁਰਗ ਦੀਆਂ ਪਰੀਆਂ, ਫੁੱਲ ਵਰਸਾਉਣ ਦੇਵਤੇ। ਗਾਉਂਦੀਆਂ ਸੁਰਗ ਦੀਆਂ ਪਰੀਆਂ, ਫੁੱਲ ਵਰਸਾਉਣ ਦੇਵਤੇ।
ਜਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਉਣ ਦੇਵਤੇ। ਜਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਉਣ ਦੇਵਤੇ। ਜਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਉਣ ਦੇਵਤੇ। ਜਸ ਗਾਉਂਦੀਆਂ ਇੰਦਰ ਦੀਆਂ ਪਰੀਆਂ, ਫੁੱਲ ਬਰਸਾਉਣ ਦੇਵਤੇ।
ਆਓ ਜੀ ਸਾਰੇ ਨਾਲ ਹੁਣ ਬੋਲਿਓ, ਥੋੜਾ ਹੌਲੀ ਰੱਖਿਆ ਕਰ। ਸਾਰੇ ਬੋਲਿਓ ਪਿਆਰ ਨਾਲ। ਫੁੱਲਾਂ ਦੀ ਵਰਖਾ ਹੁਣ ਆਤਿਸ਼ਬਾਜ਼ੀ ਹੋਏਗੀ। ਵਾਹ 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 ਜੀ ਲੱਗ ਰਹੀਆਂ ਫੁੱਲ ਝੜੀਆਂ, ਵਾਹ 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 ਲੱਗ ਰਹੀਆਂ ਫੁੱਲ ਝੜੀਆਂ।
ਵਾਹ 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 ਲੱਗ ਰਹੀਆਂ ਫੁੱਲ ਝੜੀਆਂ, ਵਾਹ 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 ਲੱਗ
ਗਈਆਂ ਫੁੱਲ ਝੜੀਆਂ।
ਵਾਹ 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 ਲੱਗ ਗਈਆਂ ਫੁੱਲ ਝੜੀਆਂ, ਵਾਹ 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 ਲੱਗ ਗਈਆਂ ਫੁੱਲ ਝੜੀਆਂ।
ਵਾਹ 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 ਜੀ ਲੱਗ ਰਹੀਆਂ ਫੁੱਲ ਝੜੀਆਂ, ਵਾਹ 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 ਲੱਗ ਰਹੀਆਂ ਫੁੱਲ ਝੜੀਆਂ।
ਵਾਹ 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 ਲੱਗ ਗਈਆਂ ਫੁੱਲ ਝੜੀਆਂ, ਵਾਹ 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 ਲੱਗ
ਗਈਆਂ ਫੁੱਲ ਝੜੀਆਂ।
ਵਾਹ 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 ਲੱਗ ਗਈਆਂ ਫੁੱਲ ਝੜੀਆਂ, ਵਾਹ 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 ਲੱਗ ਰਹੀਆਂ ਫੁੱਲ ਝੜੀਆਂ।
ਲੱਗ ਰਹੀਆਂ। ਵਾਹ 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 ਜੀ ਲੱਗ ਰਹੀਆਂ ਫੁੱਲ ਝੜੀਆਂ, ਵਾਹ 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 ਲੱਗ ਰਹੀਆਂ ਫੁੱਲ ਝੜੀਆਂ।
ਵਾਹ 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 ਲੱਗ ਰਹੀਆਂ ਫੁੱਲ ਝੜੀਆਂ, ਵਾਹ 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 ਵਾਹ
ਲੱਗ ਰਹੀਆਂ ਫੁੱਲ ਝੜੀਆਂ।
ਵਾਹ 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 ਲੱਗ ਰਹੀਆਂ ਫੁੱਲ ਝੜੀਆਂ, ਵਾਹ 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 ਲੱਗ ਰਹੀਆਂ ਫੁੱਲ ਝੜੀਆਂ।
ਹਰ ਜੀ ਆਪਣੇ ਮੰਦਿਰ ਵਿੱਚ ਆਏ, ਮੰਦਿਰ ਵਿੱਚ ਆਏ, ਮੰਦਿਰ ਵਿੱਚ ਆਏ, ਲੱਗ ਰਹੀਆਂ ਫੁੱਲ ਝੜੀਆਂ। ਆਪਣੇ ਮੰਦਿਰ ਵਿੱਚ ਆਏ, ਲੱਗ ਰਹੀਆਂ ਫੁੱਲ ਝੜੀਆਂ।
ਆਪਣੇ ਮੰਦਰ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ। ਅੱਜ ਆਪਣੇ ਮੰਦਰ ਵਿੱਚ ਆਏ, ਲੱਗ ਗਈਆਂ ਅੱਜ ਆਪਣੇ ਮੰਦਰ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ। ਅੱਜ ਆਪਣੇ ਮੰਦਰ ਵਿੱਚ ਆਏ, ਲੱਗ ਗਈਆਂ ਫੁੱਲ ਝੜੀਆਂ।
ਵਾਹ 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 ਜੀ, ਲੱਗ ਰਹੀਆਂ ਫੁੱਲ ਝੜੀਆਂ। ਵਾਹ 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 ਵਾਹ, ਲੱਗ ਰਹੀਆਂ ਫੁੱਲ ਝੜੀਆਂ।
ਵਾਹ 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 ਵਾਹ, ਲੱਗ ਰਹੀਆਂ ਫੁੱਲ ਝੜੀਆਂ। ਵਾਹ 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 ਵਾਹ, ਲੱਗ ਰਹੀਆਂ
ਫੁੱਲ ਝੜੀਆਂ।
ਵਾਹ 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 ਵਾਹ, ਲੱਗ ਰਹੀਆਂ ਫੁੱਲ ਝੜੀਆਂ। ਵਾਹ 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 ਵਾਹ, ਲੱਗ ਰਹੀਆਂ ਫੁੱਲ ਝੜੀਆਂ।
ਹਰ ਜੀ ਆਪਣੇ ਮੰਦਰ ਵਿੱਚ ਆਏ, ਹਰ ਮੰਦਰ ਵਿੱਚ ਆਏ, ਹਰ ਮੰਦਰ ਵਿੱਚ ਆਏ, ਲੱਗ ਰਹੀਆਂ ਫੁੱਲ ਝੜੀਆਂ। ਆਪਣੇ ਮੰਦਰ ਵਿੱਚ ਆਏ, ਲੱਗ ਰਹੀਆਂ ਫੁੱਲ ਝੜੀਆਂ।
ਅੱਜ ਆਪਣੇ ਮੰਦਰ ਵਿੱਚ ਆਏ,
ਲੱਗ ਗਈਆਂ ਫੁੱਲ ਝੜੀਆਂ।
ਅੱਜ ਆਪਣੇ ਮੰਦਰ ਵਿੱਚ ਆਏ,
ਲੱਗ ਗਈਆਂ ਫੁੱਲ ਝੜੀਆਂ।
ਅੱਜ ਆਪਣੇ ਮੰਦਰ ਵਿੱਚ ਆਏ, ਲੱਗ ਰਹੀਆਂ ਫੁੱਲ ਝੜੀਆਂ। ਅੱਜ ਆਪਣੇ ਮੰਦਰ ਵਿੱਚ ਆਏ, ਲੱਗ ਰਹੀਆਂ ਫੁੱਲ ਝੜੀਆਂ।
ਰਾਮਦਾਸ ਜੀ ਤੇਰੀ ਜੈ ਜੈਕਾਰ, ਗੁਰੂ ਰਾਮਦਾਸ ਜੀ ਤੇਰੀ ਜੈ ਜੈਕਾਰ।
ਗੁਰੂ ਰਾਮਦਾਸ ਜੀ ਤੁਹਾਡੀ ਜੈ ਜੈਕਾਰ, ਰਾਮਦਾਸ ਜੀ ਤੁਹਾਡੀ ਜੈ ਗੁਰੂ ਰਾਮਦਾਸ ਜੀ ਤੁਹਾਡੀ ਜੈ ਜੈਕਾਰ, ਰਾਮਦਾਸ ਜੀ
ਜੈਕਾਰ।
ਤੁਹਾਡੀ
ਜੈ ਜੈਕਾਰ।
ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਹੈ, ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ।
ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਹੈ ਜੀ ਤੁਹਾਡੀ ਜੈ
ਜੈਕਾਰ।
ਹੋ ਰਹੀ ਹੈ ਜੀ ਤੁਹਾਡੀ ਜੈ ਜੈਕਾਰ, ਹੋ ਰਹੀ ਹੈ
ਤੁਹਾਡੀ ਜੈ ਜੈਕਾਰ। ਆਓ ਜੀ, ਸਾਰੀ ਸੰਗਤ ਨੂੰ, ਸਾਰੇ ਪ੍ਰਬੰਧਕਾਂ ਨੂੰ, ਇਸ ਨਗਰ ਦੀ ਸਾਰੀ ਸੰਗਤ ਨੂੰ ਗੁਰੂ ਰਾਮਦਾਸ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ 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 ਵਧਾਈਆਂ, ਲੱਖ ਵਧਾਈਆਂ। ਹੁਣ ਦਿਓ ਇੱਕ ਜੈਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।